ਇਹ ਤਸਵੀਰਾਂ ਜੋ ਤੁਸੀਂ ਦੇਖੀਆਂ, ਇਹ ਉਸ ਸੁਪਰ ਸਟੋਰ ਦੀਆਂ ਨੇ ਜਿੱਥੇ ਉਹਨਾਂ ਦੀ ਮੁਨਾਫਾਖੋਰੀ ਲੋਕਾਂ ਦੀ ਜ਼ਿੰਦਗੀ ਤੋਂ ਜ਼ਿਆਦਾ ਅਹਿਮੀਅਤ ਰੱਖਣ ਲੱਗ ਗਈ। Zirakpur ਦਾ ਇਹ ਉਹ ਸੁਪਰ ਸਟੋਰ ਜਿੱਥੇ ਲੋਕਾਂ ਨੂੰ ਤਾਜ਼ੀਆਂ ਚੀਜ਼ਾਂ ਦੇ ਨਾਂ ਤੇ ਵੇਚਿਆ ਜਾ ਰਿਹਾ ਹੈ ਜ਼ਹਿਰ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ Hemant Mittal, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India ਤੇ ਅੱਜ Crime Awaz India ਤੇ ਇੱਕ ਹੋਰ ਨਵਾਂ ਖੁਲਾਸਾ। ਇਹ ਤਸਵੀਰਾਂ ਜੋ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਕਰਿਆਨੇ ਦਾ ਇਹ ਸਮਾਨ ਜਿਹੜਾ ਕਿ ਖਾਣ ਪੀਣ ਵਾਲਾ ਸਮਾਨ ਹੈ, ਪਿੰਨੀਆਂ ਜੋ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਤੁਰਿਆ ਫਿਰਦਾ ਇਹ ਇੱਕ ਜੀਵ, ਇਹ ਜਿਸ ਨੂੰ ਅਸੀਂ ਸੁੰਡ ਵੀ ਕਹਿੰਦੇ ਆ ਪੰਜਾਬੀ ਦੇ ਵਿੱਚ, ਇੱਕ ਸੁੰਡੀ ਟਾਈਪ ਜੀਵ ਜੋ ਇਹਨਾਂ ਦੇ ਵਿੱਚ ਤੁਰਿਆ ਫਿਰਦਾ ਹੈ। ਇਹ ਖਰਾਬ ਹੋ ਚੁੱਕੀਆਂ ਪਿੰਨੀਆਂ ਜਿਹੜੀਆਂ ਕਿ ਲੋਕਾਂ ਨੂੰ ਆਪਣੀ ਮੁਨਾਫਾਖੋਰੀ ਲਈ ਐਂ ਸਰੇਆਮ ਵੇਚੀਆਂ ਜਾ ਰਹੀਆਂ ਨੇ। ਇਸ ਮਾਰਟ ਦੀ ਕਰਤੂਤ ਦੇਖੋ, ਐਕਸਪਾਇਰ ਹੋ ਚੁੱਕੀਆਂ ਇਹਨਾਂ ਚੀਜ਼ਾਂ ਦੇ ਉੱਪਰ ਨਵੀਆਂ ਤਰੀਕਾਂ ਲਾ ਕੇ ਵੇਚਿਆ ਜਾ ਰਿਹਾ ਹੈ। ਨਵੀਆਂ ਤਰੀਕਾਂ ਦੀਆਂ ਇਹ ਚਿੱਟਾਂ, ਇਹ ਸਲਿੱਪ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅਸੀਂ ਦਿਖਾਉਨੇ ਆ ਕਿ ਕਿਵੇਂ ਐਕਸਪਾਇਰ ਹੋਈਆਂ ਚੀਜ਼ਾਂ ਨੂੰ ਉਹਨਾਂ ਦੇ ਉੱਤੇ ਇੱਕ ਨਵੀਂ ਚਿੱਟ, ਨਵੀਂ ਤਰੀਕ ਲਾ ਕੇ ਵੇਚਿਆ ਜਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਜਿਵੇਂ ਅਸੀਂ ਦੇਖਿਆ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਸਲਿੱਪ ਦੇ ਉੱਪਰ ਦੂਸਰੀ ਸਲਿੱਪ, ਪਹਿਲੀ ਸਲਿੱਪ ਜਿਹੜੀ ਕਿ 2023 ਦੀ ਹੈ, ਉਸ ਤੋਂ ਬਾਅਦ ਉਸ ਦੇ ਉੱਪਰ ਨਵੀਂ ਸਲਿੱਪ ਜਿਹੜੀ ਕਿ 2025 ਦੀ ਹੈ। 2 ਸਾਲਾਂ ਦਾ ਇਹ ਗੈਪ ਕਿਵੇਂ ਪੂਰਾ ਹੋਊਗਾ ਔਰ ਉਸ ਗੈਪ ਦੇ ਦੌਰਾਨ ਇਸ ਦੇ ਜਿਹੜੀਆਂ ਅੰਦਰਲੀਆਂ ਚੀਜ਼ਾਂ ਨੇ ਉਹ ਸੜ ਚੁੱਕੀਆਂ ਨੇ, ਖਰਾਬ ਹੋ ਚੁੱਕੀਆਂ ਨੇ, ਖਾਣ ਦੇ ਲਾਇਕ ਨਹੀਂ। ਪਰ ਇਹਨਾਂ ਨੂੰ ਕੀ ਫਰਕ ਪੈਂਦਾ? ਇਹਨਾਂ ਨੂੰ ਤਾਂ ਆਪਣੀ ਮੁਨਾਫਾ ਨਾਲ ਮਤਲਬ ਹੈ, ਆਪਣੀ ਮੁਨਾਫਾਖੋਰੀ ਨਾਲ ਮਤਲਬ ਹੈ। ਫਿਰ ਚਾਹੇ ਖਾਣ ਤੋਂ ਬਾਅਦ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਹੋ ਜਾਵੇ ਜਾਂ ਕੋਈ ਬੁਰੇ ਤਰੀਕੇ ਨਾਲ ਬਿਮਾਰ ਹੀ ਕਿਉਂ ਨਾ ਹੋ ਜਾਵੇ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦੀ ਇਨਸਾਨੀਅਤ ਇਸ ਕਦਰ ਮਰ ਚੁੱਕੀ ਹੈ ਕਿ ਇਹਨਾਂ ਨੂੰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਵਿੱਚ ਇਹਨਾਂ ਜਰਾ ਰੱਤੀ ਭਰ ਵੀ ਡਰ ਨਹੀਂ ਲੱਗਦਾ। ਔਰ ਉੱਥੇ ਹੀ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਹਨ। ਜਦੋਂ ਇਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹਨਾਂ ਵੱਲੋਂ ਸੰਬੰਧਿਤ ਵਿਭਾਗ ਵੱਲੋਂ ਹਮੇਸ਼ਾ ਹੀ ਇਹ ਜਵਾਬ ਦਿੱਤਾ ਜਾਂਦਾ ਹੈ ਕਿ ਸਾਡੀ ਰੂਟੀਨ ਚੈੱਕਅਪ ਹਮੇਸ਼ਾ ਹੁੰਦੀ ਹੈ ਔਰ ਜੇ ਕੋਈ ਕਮੀ ਪਾਈ ਜਾਂਦੀ ਹੈ ਤਾਂ ਉਸ ਦੇ ਉੱਤੇ ਪੁਖਤਾ ਕਾਰਵਾਈ ਕੀਤੀ ਜਾਂਦੀ ਹੈ। ਪਰ ਹੁਣ ਇਹ ਸਟੋਰ ਜਿਸ ਵੱਲੋਂ ਇਹ ਸੜੀਆਂ ਗਲੀਆਂ ਜਿਨ੍ਹਾਂ ਦੇ ਵਿੱਚ ਜੀ ਪੈਦਾ ਹੋ ਚੁੱਕੇ ਨੇ, ਉਹ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ। ਇੱਕ ਇਹ ਚੀਜ਼ ਆ ਔਰ ਇਸ ਦੇ ਨਾਲ ਹੀ ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਰਹੇ ਹਾਂ, ਖਜੂਰਾਂ ਜਿਨ੍ਹਾਂ ਦੇ ਵਿੱਚ ਵੀ ਜੀ ਤੁਰੇ ਫਿਰਦੇ ਨੇ ਔਰ ਇਹ ਪੂਰੀ ਪੈਕ ਸੀਲ ਪੈਕ ਹੈ ਇਹ ਡੱਬਾ, ਇਸ ਦੇ ਬਾਹਰੋਂ ਹੀ ਦੇਖਿਆ ਜਾ ਸਕਦਾ ਹੈ ਕਿ ਇਸ ਦੇ ਅੰਦਰ ਵੀ ਜੀ ਤੁਰੇ ਫਿਰਦੇ ਨੇ। ਪਰ ਕੀ ਇਹਨਾਂ ਲੋਕਾਂ ਦਾ ਇਸ ਚੀਜ਼ ਦੇ ਉੱਤੇ 1% ਵੀ ਧਿਆਨ ਨਹੀਂ ਕਿ ਅਸੀਂ ਖਰਾਬ ਚੀਜ਼ਾਂ ਅਸੀਂ ਲੋਕਾਂ ਨੂੰ ਦੇ ਰਹੇ ਹਾਂ? ਲੋਕ ਇਹਨਾਂ ਤੋਂ ਭਰੋਸੇ ਨਾਲ ਚੀਜ਼ਾਂ ਲੈ ਕੇ ਜਾਂਦੇ ਨੇ ਔਰ ਆਪਣੇ ਬੱਚਿਆਂ ਨੂੰ ਖਾਣ ਲਈ ਦਿੰਦੇ ਨੇ ਔਰ ਉਹ ਬੱਚੇ ਜਿਹੜੇ ਬਿਨਾਂ ਦੇਖੇ ਸੋਚੇ ਸਮਝੇ ਮਾਸੂਮ ਹੁੰਦੇ ਨੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਖਾਂਦੇ ਨੇ। ਪਰ ਜੇ ਉਹ ਇਹੀ ਚੀਜ਼ ਇਸੇ ਸਟੋਰ ਤੋਂ ਲਿਜਾ ਕੇ ਖਾਧੀ ਗਈ ਹੁੰਦੀ ਤਾਂ ਇਸ ਗੱਲ ਦੀ ਪੂਰੀ ਪੂਰੀ ਗਾਰੰਟੀ ਹੈ ਕਿ ਉਹ ਬੱਚਾ ਬਿਮਾਰ ਹੋ ਜਾਂਦਾ ਜਾਂ ਫਿਰ ਬਜ਼ੁਰਗ ਜਾਂ ਕੋਈ ਵੀ ਬੰਦਾ ਇਸ ਨੂੰ ਖਾਂਦਾ ਤਾਂ ਉਸ ਦਾ ਬਿਮਾਰ ਹੋਣਾ ਤੈਅ ਸੀ, ਕਿਉਂਕਿ ਇਹ ਚੀਜ਼ਾਂ ਖਰਾਬ ਹੀ ਇੰਨੀਆਂ ਹੋ ਚੁੱਕੀਆਂ ਨੇ। ਕ੍ਰਾਈਮ ਆਵਾਜ਼ ਟੀਮ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਪਹਿਲਾਂ ਉਹਨਾਂ ਤੋਂ ਇੱਕ ਪੈਕੇਟ ਲਿਆਂਦਾ ਗਿਆ ਔਰ ਉਸ ਪੈਕੇਟ ਨੂੰ ਜਦੋਂ ਖੋਲ੍ਹਿਆ ਗਿਆ ਤਾਂ ਉਹੀ ਹੋਇਆ, ਉਸ ਦੇ ਅੰਦਰ ਇਸ ਤਰੀਕੇ ਦੀ ਸੁੰਡੀ ਜੀ ਪਾਏ ਗਏ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਇਹਨਾਂ ਦੇ ਸਟੋਰ ਤੇ ਜਾਇਆ ਗਿਆ। ਉੱਥੇ ਜਾ ਕੇ ਜਿੰਨੇ ਵੀ ਪੈਕੇਟ ਇਹਨਾਂ ਦੇ ਬਾਹਰ ਡਿਸਪਲੇ ਕੀਤੇ ਹੋਏ ਸੀ, ਉਹਨਾਂ ਦੀ ਨੁਮਾਇਸ਼ ਲਗਾਈ ਹੋਈ ਸੀ ਵੇਚਣ ਲਈ, ਉਹਨਾਂ ਸਾਰੇ ਪੈਕਟਾਂ ਨੂੰ ਖਰੀਦਿਆ ਗਿਆ, ਜਿਨ੍ਹਾਂ ਦੇ ਬਿੱਲ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਹ ਲੋਕ, ਇਹ ਬਿੱਲ ਵੀ ਉਹਨਾਂ ਸੁਪਰ ਸਟੋਰ ਦਾ ਹੀ ਹੈ, ਮਾਰਟ ਦਾ ਹੀ ਹੈ, ਗੋਲਡਨ ਐਂਡ ਗ੍ਰੀਨ ਮਾਰਟ, ਜਿਹੜਾ ਕਿ Zirakpur ਦੇ ਹਾਈ ਗਰਾਊਂਡ ਰੋਡ ਦੇ ਉੱਤੇ ਹੈ। ਇਸ ਸਟੋਰ ਵੱਲੋਂ ਐਡੀ ਨਲਾਇਕੀ, ਅਣਗਹਿਲੀ ਔਰ ਬੇਖੌਫ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਵੇਚਿਆ ਜਾ ਰਿਹਾ ਹੈ ਔਰ ਉੱਪਰ ਲਾਈਆਂ ਸਲਿੱਪਾਂ ਤੋਂ ਇਹ ਜ਼ਾਹਰ ਹੁੰਦਾ ਹੈ ਕਿ ਇਹ ਸਾਜ਼ਿਸ਼ ਸੋਚੀ ਸਮਝੀ ਹੋਈ ਇੱਕ ਸਾਜ਼ਿਸ਼ ਹੈ, ਜਿਹੜੀ ਉੱਪਰ ਸਲਿੱਪਾਂ ਲਾ ਕੇ ਲੋਕਾਂ ਨੂੰ ਐਕਸਪਾਇਰ ਹੋਈਆਂ ਚੀਜ਼ਾਂ ਵੇਚ ਰਹੇ ਨੇ ਆਪਣੀ ਸਿਰਫ ਔਰ ਸਿਰਫ ਮੁਨਾਫਾਖੋਰੀ ਦੇ ਲਈ। ਹੁਣ ਸਾਡੀ ਸੰਬੰਧਿਤ ਵਿਭਾਗ ਨੂੰ, ਫੂਡ ਡਿਪਾਰਟਮੈਂਟ ਨੂੰ ਅਪੀਲ ਹੈ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਇਸ ਸਟੋਰ ਨੂੰ ਜਲਦ ਤੋਂ ਜਲਦ ਛਾਪੇਮਾਰੀ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਤੁਸੀਂ ਵੀ ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਹੋ ਜਿਹੇ ਲੋਕਾਂ ਨਾਲ ਕੀ ਹੋਣਾ ਚਾਹੀਦਾ ਹੈ। ਜਿੱਥੇ ਛੋਟੀਆਂ-ਛੋਟੀਆਂ ਕਰਿਆਨੇ ਦੀਆਂ ਦੁਕਾਨਾਂ ਆਮ ਤੌਰ ਤੇ ਪਹਿਲਾਂ ਹੁੰਦੀਆਂ ਸੀ, ਅੱਜ ਇਹਨਾਂ ਸਟੋਰਾਂ ਨੇ ਉਹਨਾਂ ਕਰਿਆਨੇ ਦੀਆਂ ਦੁਕਾਨਾਂ ਨੂੰ ਖਤਮ ਕਰ ਦਿੱਤਾ ਹੈ ਔਰ ਉਹ ਛੋਟੇ ਦੁਕਾਨਦਾਰ ਅੱਜ ਬੇਰੁਜ਼ਗਾਰ ਹੋ ਕੇ ਬੈਠੇ ਨੇ। ਪਰ ਕੀ ਇਹ ਸਟੋਰ ਸਾਡੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਹੇ? ਇਹੋ ਜਿਹੇ ਹੀ ਕਿਉਂ ਬਹੁਤ ਸਾਰੇ ਨੇ ਔਰ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ ਕਿ ਕਿਉਂ। ਔਰ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਇਸ ਕਿਉਂ ਦਾ ਜਵਾਬ ਦੇਣਾ ਹੈ ਔਰ ਨਾਲ ਇਹ ਵੀ ਦੱਸਣਾ ਹੈ ਕਿ ਇਹਨਾਂ ਲੋਕਾਂ ਦਾ ਕੀ ਕੀਤਾ ਜਾਵੇ।